ਪਿੰਡ ਠੂਠਿਆਂਵਾਲੀ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਜ਼ਮੀਨ ਬਚਾਓ ਸੰਘਰਸ਼ ਕਮੇਟੀ ਵੱਲੋਂ Mansa ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਪੀੜਤ ਕਿਸਾਨਾਂ ਨੇ ਕਿਹਾ ਹੈ ਕਿ ਉਹ ਆਪਣੀ ਜ਼ਮੀਨ ਦਾ ਟੁਕੜਾ ਵੀ ਸਰਕਾਰ ਨੂੰ ਨਹੀਂ ਦੇਣਗੇ ਅਤੇ ਸਰਕਾਰ ਦੇ ਨਾਲ ਆਰ-ਪਾਰ ਦੀ ਲੜਾਈ ਲੜਨ ਦੇ ਲਈ ਹੁਣ ਤਿਆਰ ਰਹਿਣਗੇ।
ਊਂ ਤਾਂ ਕੁੱਲ ਜੀ ਦੋ ਸੌ ਬਾਰਾਂ ਏਕੜ ਵਾਹਣ ਆਇਆ ਹੈਗਾ। ਸਾਡਾ ਸਾਰਾ ਉੱਥੇ ਪੰਦਰਾਂ ਸੋਲਾਂ ਕਿੱਲੇ ਵਾਹਣ ਹੈਗਾ। ਢਿੱਡ ਬੰਨ੍ਹ ਕੇ ਬਣਾਇਆ ਹੈ, ਕਿਸੇ ਨੂੰ ਮਰਜ਼ੀ ਪੁੱਛ ਲਓ। ਜਦੋਂ ਸਾਡਾ ਸਾਰੇ ਰਿਪੇਅਰ ਹੋ ਗਿਆ, ਸਾਡੇ ਕੋਲ ਤਾਂ ਕੱਖ ਨਾ ਰਿਹਾ, ਨਾ ਘਰ ਨਾ ਵਾਹਣ। ਅਸੀਂ ਫਿਰ ਜਾਵਾਂਗੇ ਕਿੱਥੇ? ਸਾਨੂੰ ਸਾਧਨ ਦੱਸਣ ਵੀ ਫਲਾਣੇ ਥਾਂ ਜਾਓ, ਅਸੀਂ ਜਾਵਾਂਗੇ। ਅਸੀਂ ਤਾਂ ਉੱਥੇ ਹੀ ਮਰਨਾ ਹੈ, ਉੱਥੇ ਹੀ ਮਰਾਂਗੇ, ਚਾਹੇ ਸਾਨੂੰ ਮਾਰ ਦੇਣ। ਜੇ ਕੋਈ ਸਾਡੇ ਹੱਥ ਜਾ ਗਿਆ ਤਾਂ ਅਸੀਂ ਪਿੰਗਾ ਪਾਓ, ਅਸੀਂ ਮੰਨ ਜਾਂਗੇ, ਕੋਈ ਗੱਲ ਨਹੀਂ, ਆ ਜਾਣ।
ਜੇ ਸਰਕਾਰ ਜ਼ਬਰਦਸਤੀ ਐਕਵਾਇਰ ਕਰ ਲੈਂਦੀ ਹੈ, ਫੇਰ ਕੀ ਕਰੋਗੇ?
ਜਮਾਂ ਸਿੱਧੇ ਮਾਰਨ ਨੂੰ ਤਿਆਰ ਆ ਤੇ ਮਾਰਨ ਵੀ ਤਿਆਰ ਹੈ।
ਕੀ ਮੰਗ ਕਰਦੇ ਹੋ ਸਰਕਾਰ?
ਮੰਗ ਕਰਦੇ ਸਾਡਾ ਵਾਹਨ ਛੱਡ ਦੇਣ, ਤੇ ਸਾਡੇ ਕੋਲ ਹੈ ਹੀ ਨਹੀਂ ਜਾਂ ਦੇਣ ਉਹਨਾਂ ਵਾਹਨ।
ਦੇਖੋ, ਸਰਕਾਰ ਦੀ ਜਿਹੜੀ ਨਵੀਂ ਪਾਲਿਸੀ ਹੁਣ ਆਈ ਆ, ਉਹਦੇ ਵਿੱਚ ਉੱਨੀ ਜ਼ਿਲ੍ਹਿਆਂ ਦੇ ਵਿੱਚ ਕਿਸੇ 'ਚ ਦੋ ਹਜ਼ਾਰ, ਕਿਸੇ 'ਚ ਪੰਦਰਾਂ ਸੌ, ਕਿਸੇ 'ਚ ਦੋ ਸੌ ਕਿੱਲਾ ਜ਼ਮੀਨ ਹੈ ਜਿਹੜੀ ਐਕਵਾਇਰ ਕਰਨ ਦਾ ਜਿਹੜਾ ਉਹਨਾਂ ਨੇ ਐਲਾਨ ਕਰਤਾ। Mansa ਦਾ ਇੱਕ ਪਿੰਡ ਆ ਠੂਠਿਆਂਵਾਲੀ, ਜਿਹੜਾ ਕੈਂਚੀਆਂ ਤੇ ਉਹਨਾਂ ਦੀ ਜ਼ਮੀਨ ਹੈ, ਉਪਜਾਊ ਜ਼ਮੀਨ ਹੈ, ਦਾਣੇ ਵਾਲੀ ਜ਼ਮੀਨ ਹੈ, ਜਿੱਥੇ ਨਹਿਰੀ ਪਾਣੀ ਪੈਂਦਾ। ਤਾਂ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਉਹ ਦੋ ਸੌ ਬਾਰਾਂ ਏਕੜ ਦੇ ਵਿੱਚ ਉੱਥੇ ਕੋਈ ਨਵਾਂ ਸ਼ਹਿਰ ਵਸਾਉਣਾ। ਜਿਹੜੀ Mansa ਦੇ ਆਲੇ ਦੁਆਲੇ ਕਿੰਨੀਆਂ ਕਲੋਨੀਆਂ ਪਹਿਲਾਂ ਕੱਟੀਆਂ, ਉੱਥੇ ਕੋਈ ਵਸੇਬਾ ਨਹੀਂ, ਉੱਥੇ ਕੋਈ ਸ਼ਹਿਰ ਨਹੀਂ। ਇਸੇ ਤਰ੍ਹਾਂ Mansa ਜ਼ਿਲ੍ਹੇ ਦਾ ਇੱਕ ਪਿੰਡ ਹੈ ਗੋਬਿੰਦਪੁਰਾ, ਜਿੱਥੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਇੱਥੇ ਵੱਡਾ ਬਿਜਲੀ ਪ੍ਰੋਜੈਕਟ ਲਾਵਾਂਗੇ, ਉੱਥੇ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ। ਤਾਂ ਉੱਥੇ ਵੀ ਅਸੀਂ ਸੰਘਰਸ਼ ਕੀਤਾ ਸੀ, ਡੇਢ ਸੌ ਕਿੱਲਾ ਜ਼ਮੀਨ ਬਚਾਈ ਸੀ, ਪਰ ਸੱਤ ਸੌ ਏਕੜ ਜ਼ਮੀਨ ਉੱਥੇ ਜਿਹੜੇ ਅਵਾਰਾ ਸੂਰ ਫਿਰਦੇ ਆ, ਅਵਾਰਾ ਪਸ਼ੂ ਫਿਰਦੇ ਆ, ਉੱਥੇ ਕੁਝ ਵੀ ਨਾ ਕੋਈ ਥਰਮਲ ਪਲਾਂਟ ਨਾ ਕੁਝ ਅਜੇ ਤੱਕ ਲੱਗਿਆ ਨਹੀਂ। ਇਹ ਯਾਨੀ ਸਰਕਾਰ ਨੂੰ ਅੱਜ ਜਿਹੜੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਦੇ ਸੱਦੇ ਤੇ ਅਸੀਂ ਇੱਥੇ ਆਏ ਹਾਂ, ਕਿਸਾਨ ਜਥੇਬੰਦੀਆਂ ਇਹਨਾਂ ਦੀ ਸਪੋਰਟ ਤੇ ਆਈਆਂ। ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਤੁਸੀਂ ਕੰਪਨੀਆਂ ਦੇ ਜ਼ਿਆਦੇ ਸਾਰੀਆਂ ਪਾਰਟੀਆਂ ਤੋਂ ਵੱਧ ਕੇ ਰਖਵਾਲੇ ਬਣਦੇ ਹੋ, ਜਿਹੜੇ ਤੁਹਾਡੀ ਅੱਖ ਹੈ ਕਿ ਅਸੀਂ ਪੰਜਾਬ ਦੀ ਸਾਰੀ ਜ਼ਮੀਨ ਖੋਹ ਕੇ ਕੰਪਨੀਆਂ ਦੇ ਹਵਾਲੇ ਕਰਨੀ ਹੈ, ਇਹਨੂੰ ਭੁੱਲ ਜਾਓ, ਕਿਉਂਕਿ ਜਿਹੜੇ ਪੰਜਾਬ ਦੇ ਲੋਕ ਹੈ ਇਹ ਜਿਉਂਦੇ ਜ਼ਮੀਨ ਦੇ ਸਿਰ ਤੇ ਹੈ। ਜੇ ਇੱਥੇ ਆਰਥਿਕ ਹਾਲਤ ਜੇ ਤਰੱਕੀ ਕੋਈ ਮਾੜੀ ਮੋਟੀ ਹੁੰਦੀ ਆ ਤਾਂ ਉਹ ਖੇਤੀ ਦੇ ਕਰਕੇ ਹੁੰਦੀ ਹੈ। ਜੇ ਪੰਜਾਬ ਦੇ ਲੋਕ ਚੱਜ ਦੀ ਮਾੜੀ ਮੋਟੀ ਰੋਟੀ ਖਾਂਦੇ ਆ ਤਾਂ ਉਹ ਖੇਤੀ ਕਰਕੇ ਮਤਲਬ ਖਾਂਦੇ ਆ। ਸੋ ਇਹ ਦੋ ਸੌ ਬਾਰਾਂ ਏਕੜ ਜ਼ਮੀਨ ਜਿਹੜੀ ਕੌਡੀਆਂ ਦੇ ਭਾਅ, ਜਿਹੜੀ ਬਿਨਾਂ ਇਕੱਲਾ ਪਲਾਟ, ਮਤਲਬ ਤੁਹਾਨੂੰ ਇੱਕ ਏਕੜ ਜ਼ਮੀਨ ਬਦਲੇ ਸੱਤ ਕਨਾਲ ਜ਼ਮੀਨ ਉਹਨਾਂ ਦੀ ਫਰੀ ਚ ਲੈ ਲਓ ਤੇ ਉਹਨਾਂ ਨੂੰ ਮੋੜਵੇਂ ਰੂਪ ਦੇ ਵਿੱਚ ਇੱਕ ਕਨਾਲ ਦਾ ਪਲਾਟ ਦੇ ਦਿਓ। ਇਹ ਬਾਰਾਂ ਨਹੀਂ ਖਾਂਦੀ ਸਕੀਮ ਇਹਦੇ ਲਈ।